ਵੇਖੋ, ਆ ਵੀਰ ਸੀ ਜਿਹੜਾ ਇਹ ਨਸ਼ਾ ਕਰਦਾ ਸੀ ਤੇ ਚੜ੍ਹਾਈ ਕਰ ਗਿਆ, ਗੁਰਪ੍ਰੀਤ ਸਿੰਘ। ਇਹ ਇਹਦੀ ਪਤਨੀ ਤੇ ਬੱਚੇ ਨੇ ਵਾਸਤੇ। ਆ ਵੇਖੋ, ਟੁੱਟੇ ਨੇ, ਉਤੋਂ ਟਾਈਲਾਂ ਡਿੱਗਣ ਵਾਲੀਆਂ ਹੋਈਆਂ ਨੇ ਤੇ ਬੁਰੇ ਹਾਲ ਨੇ। ਆ ਵੇਖੋ, ਬਾਲਾ ਉਧਰ ਜਿਹੜਾ ਵਾ ਉਹ ਡਿੱਗਾ ਹੀ ਪਿਆ ਵਾ। ਜਿਹੜੀ ਹੈ ਇਹ ਮਕਾਨ ਜਿਹਨੂੰ ਕਹਿ ਲਓ, ਇਹ ਬਿਲਕੁਲ ਟੁੱਟ ਚੁੱਕਾ ਹੈ। ਵੇਖੋ ਕੀ ਹਾਲਾਤ ਬਣੇ ਨੇ। ਇਹ ਵੇਖੋ ਆ ਹਾਲ ਕੀ ਬਣੇ ਨੇ, ਉੱਤੋਂ ਸਾਰੀ ਜਿਹੜੀ ਹੈ ਛੱਤ ਜਿਹੜੀ ਹੈ ਚੋਂਦੀ ਹੈ। ਤੇ ਆਪ ਜੀ ਨੇ ਅੱਗੇ ਪਿਛਲੇ ਕੁਝ ਦਿਨਾਂ ਜਦੋਂ ਮੀਂਹ ਪਏ ਸੀ ਤੇ ਇੱਕ ਵੀਡੀਓ ਵੇਖੀ ਸੀ, ਜਿਹਦੇ ਵਿੱਚ ਪੰਡੋਰੀ ਗੋਲਾ ਦੀ ਇੱਕ ਪਰਿਵਾਰ ਜਿਹੜਾ ਹੈ ਉਹ ਘਰ ਢਹਿ ਜਾਣ ਕਰਕੇ ਉਹਦੇ ਥੱਲੇ ਆਣ ਕੇ ਉਹਨਾਂ ਦੀ ਪੰਜਾਂ ਜੀਆਂ ਦੀ, ਜਵਾਨ ਬੱਚੇ ਸੀ ਤੇ ਉਹਨਾਂ ਦੇ ਮਾਤਾ ਪਿਤਾ ਦੀ ਮੌਤ ਹੋ ਗਈ ਸੀ। ਉਹ ਪਿੱਦੀ ਕਚਹਿਰੀਆਂ ਦੇ ਵਿੱਚ ਮਿਲੀ ਤੇ ਮੇਰੇ ਕੋਲ ਫੇਰ ਰੋਣ ਲੱਗ ਪਈ ਵੀ ਬਾਬਾ ਜੀ, ਮੇਰਾ ਤੇ ਮਕਾਨ ਡਿੱਗਣ ਵਾਲਾ, ਸਾਨੂੰ ਡਰ ਲੱਗਣ ਲੱਗ ਪਿਆ ਜਦੋਂ ਦੀ ਉਹ ਹਾਦਸਾ ਹੋਇਆ ਹੈ। ਤੇ ਇਹਦਾ ਕੋਈ ਹੋਰ ਸਾਧਨ ਜਿਹੜਾ ਵਾ ਉਹ ਨਹੀਂ ਹੈ ਕੋਈ ਕਮਾਈ ਦਾ, ਵਿਚਾਰੀ ਪੈਨਸ਼ਨ ਤੋਂ ਆਪਦਾ ਗੁਜ਼ਾਰਾ ਕਰਦੀ, ਬੱਚਿਆਂ ਨੂੰ ਪੜ੍ਹਾ ਰਹੀ ਹੈ। ਫਿਰ ਮੈਂ ਸਾਡੇ ਕੋਲ ਬਹੁਤ ਲੰਗਰ ਲਾਉਣ ਲਈ ਪੈਸੇ ਹੈਗੇ, ਅਸੀਂ ਹੋਰ ਵੀ ਵਰਤੋਂ ਵਿੱਚ ਵਰਤਦੇ ਹਾਂ। ਤੇ ਸਿਆਣਿਆਂ ਨੇ ਕਿਹਾ ਕਿ ਮਰਿਆਂ ਤੋਂ ਬਾਅਦ ਟੰਬਾ ਚੁੱਕਣ ਦਾ ਕੋਈ ਫਾਇਦਾ ਨਹੀਂ। ਹੁਣ ਇਹਨਾਂ ਨੂੰ ਲੋੜ ਹੈ ਤੇ ਆਪਾਂ ਇਹਨਾਂ ਨੂੰ ਕੋਠੇ ਤੇ ਛੱਤ ਪਾ ਕੇ ਦਈਏ ਕਿ ਆਪਣੇ ਇੱਕ ਕਮਰਾ ਤੇ ਇੱਕ ਰਸੋਈ ਤੇ ਬਾਥਰੂਮ ਲੈਟਰਿਨ ਬਣ ਜਾਵੇ। ਇਹਦੇ ਲਈ ਮੈਂ ਤੁਹਾਡੇ ਤੋਂ ਪੁਰਜੋਰ ਬੇਨਤੀ ਕਰਦਾ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗਿਆਨੀ ਰੁਪਿੰਦਰ ਸਿੰਘ, ਮੁੱਖ ਸੇਵਾਦਾਰ, ਗੁਰੂ ਨਾਨਕ ਬਿਰਧ ਤੇ ਲਵਾਰਸ ਸੰਭਾਲ ਘਰ, Manukhta di SEWA, ਜ਼ਿਲ੍ਹਾ Tarn Taran, ਪਿੰਡ ਜਵੰਦਾ ਕਲਾਂ ਤੋਂ ਜੀ। ਇਹ ਮੈਂ ਅੱਜ ਤੀਸਰੀ ਵਾਰ ਜਾਂ ਚੌਥੀ ਵਾਰ ਇਸ ਪਿੰਡ ਵਿੱਚ ਪਹੁੰਚਿਆ, ਇਹ ਪੰਡੋਰੀ ਰਣ ਸਿੰਘ। ਤੇ ਆਪ ਜੀ ਨੇ ਅੱਗੇ ਪਿਛਲੇ ਕੁਝ ਦਿਨਾਂ ਜਦੋਂ ਮੀਂਹ ਪਏ ਸੀ ਤੇ ਇੱਕ ਵੀਡੀਓ ਵੇਖੀ ਸੀ, ਜਿਹਦੇ ਵਿੱਚ ਪੰਡੋਰੀ ਗੋਲਾ ਦੀ ਇੱਕ ਪਰਿਵਾਰ ਜਿਹੜਾ ਹੈ ਉਹ ਘਰ ਢਹਿ ਜਾਣ ਕਰਕੇ ਉਹਦੇ ਥੱਲੇ ਆਣ ਕੇ ਉਹਨਾਂ ਦੀ ਪੰਜਾਂ ਜੀਆਂ ਦੀ, ਜਵਾਨ ਬੱਚੇ ਸੀ ਤੇ ਉਹਨਾਂ ਦੇ ਮਾਤਾ ਪਿਤਾ ਦੀ ਮੌਤ ਹੋ ਗਈ ਸੀ। ਤੇ ਇਹ ਜਿਹੜੀ ਵੀਡੀਓ ਮੈਂ ਅੱਜ ਫੇਰ ਦੁਬਾਰਾ ਤੀਸਰੀ ਵਾਰ ਬਣਾਉਣ ਵਾਸਤੇ ਆਇਆ ਵਾਂ, ਇਹ ਵੀ ਇੱਕ ਇਸੇ ਤਰ੍ਹਾਂ ਦੇ ਸੇਮ ਪਰਿਵਾਰ ਦੀ ਹੈ ਕਿ ਜਿਨ੍ਹਾਂ ਦੇ ਕੋਲ ਘਰ ਵਾਲਾ ਜਿਹੜਾ ਘਰ ਦਾ ਮਾਲਕ ਸੀ ਉਹ ਨਸ਼ਿਆਂ ਦੇ ਵਿੱਚ ਫਸ ਗਿਆ ਤੇ ਉਹਦੀ ਡੈਥ ਹੋ ਗਈ। ਪਿੱਛੇ ਦੋ ਬੱਚੇ, ਇੱਕ ਗੁੜੀਆ ਤੇ ਕਾਕਾ ਤੇ ਇੱਕ ਜਵਾਨ ਆਪਣੀ ਪਤਨੀ ਨੂੰ ਛੱਡ ਕੇ ਉਹ ਇਸ ਸੰਸਾਰ ਤੋਂ ਚਲੇ ਗਿਆ। ਤੇ ਹੁਣ ਉਹਦੇ ਵੀ ਹਾਲਾਤ ਇਦਾਂ ਦੇ ਸੀ। ਕੱਲ੍ਹ ਅਚਾਨਕ ਮੈਨੂੰ ਉਹ ਪਿੱਦੀ ਕਚਹਿਰੀਆਂ ਦੇ ਵਿੱਚ ਮਿਲੀ ਤੇ ਮੇਰੇ ਕੋਲ ਫੇਰ ਰੋਣ ਲੱਗ ਪਈ ਵੀ ਬਾਬਾ ਜੀ, ਮੇਰਾ ਤੇ ਮਕਾਨ ਡਿੱਗਣ ਵਾਲਾ, ਸਾਨੂੰ ਡਰ ਲੱਗਣ ਲੱਗ ਪਿਆ ਜਦੋਂ ਦੀ ਉਹ ਹਾਦਸਾ ਹੋਇਆ ਹੈ ਤੇ ਸਾਨੂੰ ਬੜੀ ਮੁਸ਼ਕਲ ਆ ਰਹੀ ਹੈ ਤੇ ਮੇਰਾ ਵੀ ਮਕਾਨ ਬਣਵਾ ਕੇ ਦਿਓ। ਵਾਹਿਗੁਰੂ ਜੀ, ਮੇਰੇ ਕੋਲ ਇੰਨੀ ਸਮਰੱਥਾ ਹੋਵੇ ਤੇ ਮੈਂ ਹੁਣ ਨੂੰ ਇਹਦਾ ਸੋਹਣੀ ਕੋਠੀ ਪਾ ਦੇਣੀ ਸੀ, ਪਰ ਇਹ ਤੁਹਾਡੇ ਸਹਿਯੋਗ ਦੀ ਮੈਂ ਪਹਿਲਾਂ ਵੀ ਤੁਹਾਡੇ ਕੋਲ ਬੇਨਤੀ ਕੀਤੀ ਸੀ ਕਿ ਤੁਸੀਂ ਸਹਿਯੋਗ ਦਿਓ ਤੇ ਇੱਟਾਂ ਸਾਡੇ ਕੋਲ ਹੈਗੀਆਂ ਨੇ ਤੇ ਸਾਨੂੰ ਉੱਤੇ ਉਹਦੇ ਮਟੀਰੀਅਲ ਜਿਹੜਾ ਉਹ ਚਾਹੀਦਾ।
ਜਿਹਦੇ ਲਈ ਸੀਮੈਂਟ, ਬਜਰੀ, ਸਰੀਆ ਤੇ ਉਹਦਾ ਲੈਂਟਰ ਪੈ ਜਾਵੇ, ਭਾਵੇਂ ਇੱਕੋ ਕਮਰਾ ਤਿਆਰ ਹੋ ਜਾਵੇ। ਤਿੰਨਾਂ ਕਮਰਿਆਂ ਦਾ ਸਾਡੇ ਕੋਲ ਮਟੀਰੀਅਲ ਪਿਆ, ਭਾਵ ਉਹ ਜਿਹੜਾ ਉਹਦਾ ਮਕਾਨ ਡਿੱਗਣ ਵਾਲਾ ਉਹਦੀ ਇੱਟ ਹੈ। ਆਓ ਮੈਂ ਤੁਹਾਨੂੰ ਵਿਖਾਉਣਾ ਵਾਂ ਕਿ ਘਰ ਦੇ ਹਾਲਾਤ ਕੀ ਹਨ। ਆਹ ਵੇਖੋ, ਮੈਂ ਇਸ ਘਰ ਦੇ ਵਿੱਚ ਤੀਸਰੀ ਵਾਰ ਆਇਆ ਤੇ ਕੋਈ ਤੁਹਾਡਾ ਰਿਸਪੌਂਸ ਨਹੀਂ ਮਿਲਿਆ। ਮੈਨੂੰ ਇੱਕ ਭੈਣ ਜਿਹੜੀ ਇਟਲੀ ਤੋਂ, ਉਹਨੇ ਸੌਦਾ ਦੀ ਸੇਵਾ ਲਾਈ ਹੈ, ਉਹ ਅਸੀਂ ਇਹਨਾਂ ਨੂੰ ਪਹੁੰਚਾਉਂਦੇ ਹਾਂ। ਤੇ ਪਰ ਇਹਨੂੰ ਬਿਲਡਿੰਗ ਜਿਹੜੀ ਹੈ, ਇਹ ਮਕਾਨ ਜਿਹਨੂੰ ਕਹਿ ਲਓ, ਇਹ ਬਿਲਕੁਲ ਟੁੱਟ ਚੁੱਕਾ ਹੈ। ਵੇਖੋ ਕੀ ਹਾਲਾਤ ਬਣੇ ਨੇ ਸਾਹਮਣੇ ਅੰਦਰ। ਤੇ ਇਹ ਜਿਹੜਾ ਵਾ ਵੇਖੋ, ਅੰਦਰ ਹੀ ਇਹਨਾਂ ਨੇ ਉਹ ਬਾਲਣ ਮਚਾਉਣ ਵਾਸਤੇ ਜਿਹੜਾ ਵਾ ਪਾਥੀਆਂ ਵਗੈਰਾ ਰੱਖੀਆਂ ਨੇ ਤੇ ਛੱਤ ਜਿਹੜੀ ਉਹਦਾ ਬੁਰਾ ਹਾਲ ਹੈ ਤੇ ਇਹ ਕਦੋਂ ਵੀ ਡਿੱਗ ਸਕਦਾ ਹੈ। ਤੇ ਇਹ ਫੇਰ ਆਪਾਂ ਜਦੋਂ ਕੋਈ ਬੰਦਾ ਚਲਾਣਾ ਕਰ ਜਾਂਦਾ ਹੈ, ਚੜ੍ਹਾਈ ਕਰ ਜਾਂਦਾ ਹੈ, ਤੇ ਮੁੜ ਕੇ ਅਸੀਂ ਸਾਰੇ ਰੋਣ ਨੂੰ, ਪਿੰਡ ਵਾਲੇ ਵੀ ਤੇ ਪ੍ਰਸ਼ਾਸਨ ਵੀ। ਇਹ ਵੇਖੋ ਆਹ ਹਾਲ ਕੀ ਬਣੇ ਨੇ, ਉੱਤੋਂ ਸਾਰੀ ਜਿਹੜੀ ਹੈ ਛੱਤ ਜਿਹੜੀ ਹੈ ਚੋਂਦੀ ਹੈ, ਅੰਦਰ ਬਹਿਣ ਰਹਿਣ ਵਾਸਤੇ ਆ ਵੇਖੋ ਟੁੱਟੇ ਨੇ, ਉੱਤੋਂ ਟਾਈਲਾਂ ਡਿੱਗਣ ਵਾਲੀਆਂ ਹੋਈਆਂ ਨੇ ਤੇ ਬੁਰੇ ਹਾਲ ਨੇ। ਆ ਵੇਖੋ ਬਾਲਾ ਉਧਰ ਜਿਹੜਾ ਵਾ ਉਹ ਡਿੱਗਾ ਹੀ ਪਿਆ ਵਾ। ਤੇ ਇਹ ਬੱਚੇ ਬੜੇ ਕੀਮਤੀ ਨੇ ਭੈਣ, ਤੇ ਇਹਦਾ ਕੋਈ ਹੋਰ ਸਾਧਨ ਜਿਹੜਾ ਵਾ ਉਹ ਨਹੀਂ ਹੈ ਕੋਈ ਕਮਾਈ ਦਾ। ਵਿਚਾਰੀ ਪੈਨਸ਼ਨ ਤੋਂ ਆਪਦਾ ਗੁਜ਼ਾਰਾ ਕਰਦੀ, ਬੱਚਿਆਂ ਨੂੰ ਪੜ੍ਹਾ ਰਹੀ ਹੈ। ਤੇ ਮੈਂ ਸੰਗਤ ਨੂੰ ਦੇਸ਼ ਵਿਦੇਸ਼ ਦੀ ਨੂੰ ਬੇਨਤੀ ਕਰਦਾ ਕਿ ਇੱਟਾਂ ਸਨ ਸਾਡੇ ਕੋਲ ਹੈਗੀਆਂ ਵਾ ਤੇ ਇਹ ਗਾਡਰ ਵੀ ਹੈਗੇ ਆ, ਕੁਝ ਮਟੀਰੀਅਲ ਅਸੀਂ ਅਸੀਂ ਇਕੱਠਾ ਕਰਾਂਗੇ, ਕੁਝ ਤੁਸੀਂ, ਤੇ ਆਪਾਂ ਇਹ ਸਾਰੇ ਕਮਰੇ ਨੂੰ, ਬਿਲਡਿੰਗ ਨੂੰ ਢਾਹ ਕੇ ਦੁਬਾਰਾ ਇਹਦੀ ਮੇਨਟੇਨ ਕਰਕੇ ਭਾਵੇਂ ਇੱਕ ਕਮਰਾ ਤੇ ਇੱਕ ਰਸੋਈ ਤੇ ਬਾਥਰੂਮ ਲੈਟਰਿਨ ਬਣ ਜਾਵੇ। ਇਹਦੇ ਲਈ ਮੈਂ ਤੁਹਾਡੇ ਕੋਲ ਪੁਰਜੋਰ ਬੇਨਤੀ ਕਰਦਾ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤੇ ਸੱਚੇ ਪਾਤਸ਼ਾਹ ਮਿਹਰ ਕਰੇ। ਸਾਡੇ ਕੋਲ ਬਹੁਤ ਲੰਗਰ ਲਾਉਣ ਲਈ ਪੈਸੇ ਹੈਗੇ, ਅਸੀਂ ਹੋਰ ਵੀ ਵਰਤੋਂ ਵਿੱਚ ਵਰਤਦੇ ਹਾਂ। ਤੇ ਜਿਹੜਾ ਤਿਲ ਫੁੱਲ ਤੁਹਾਡਾ ਜਿਹੜਾ ਹੈ ਇਸ ਘਰ ਦੇ ਲਈ ਜਦੋਂ ਅਸੀਂ ਵਰਤਾਂਗੇ ਤੇ ਇਹ ਬੱਚਾ ਪਰਿਵਾਰ ਆਪਦਾ ਘਰ ਮਕਾਨ ਬਣਾ ਕੇ ਬਵੇਗਾ ਤੇ ਸਾਨੂੰ ਅਸੀਸਾਂ ਦੇਵੇਗਾ। ਤੇ ਆ ਸਿਆਣਿਆਂ ਨੇ ਕਿਹਾ ਕਿ ਮਰਿਆਂ ਤੋਂ ਬਾਅਦ ਟੰਬਾ ਫੂਕਣ ਦਾ ਕੋਈ ਫਾਇਦਾ ਨਹੀਂ। ਹੁਣ ਇਹਨਾਂ ਨੂੰ ਲੋੜ ਹੈ ਤੇ ਆਪਾਂ ਇਹਨਾਂ ਨੂੰ ਕੋਠੇ ਤੇ ਛੱਤ ਪਾ ਕੇ ਦਈਏ ਤੇ ਆਪਦੇ ਪਰਿਵਾਰ ਦੇ ਵਿੱਚ ਰਹਿਣ। ਆਹ ਵੇਖੋ, ਆਹ ਵੀਰ ਸੀ ਜਿਹੜਾ ਇਹ ਨਸ਼ਾ ਕਰਦਾ ਸੀ ਤੇ ਚੜ੍ਹਾਈ ਕਰ ਗਿਆ, ਗੁਰਪ੍ਰੀਤ ਸਿੰਘ, ਇਹ ਇਹਦੀ ਪਤਨੀ ਤੇ ਬੱਚੇ ਨੇ। ਤੇ ਆਓ ਸਾਰੇ ਤੁਸੀਂ ਵੱਧ ਤੋਂ ਵੱਧ ਸਹਿਯੋਗ ਦਿਓ ਤੇ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਨਿੱਕਾ ਜਿਹਾ ਮਕਾਨ ਬਣਾ ਦਈਏ ਤਾਂ ਕਿ ਇਹ ਸੋਹਣਾ ਆਪਣਾ ਜੀਵਨ ਬਸਰ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।